Punjab ਦਾ ਤੁਹਾਡਾ ਸਵਾਗਤ ਹੈ। ਸਾਡਾ ਇਸ ਟਾਈਮ ਮੌਜੂਦ ਨੇ Sucha Singh langah, ਜੋ ਕਿ ਸਾਬਕਾ ਮੰਤਰੀ, ਜਿਨ੍ਹਾਂ ਦੀ akali dal 'ਚ ਵਾਪਸੀ ਹੋ ਚੁੱਕੀ ਹੈ। ਲੰਗਾਹ ਸਾਹਿਬ ਨਾਲ ਗੱਲ ਕਰਾਂਗੇ। ਸਰ, ਵਾਪਸੀ ਹੋ ਗਈ, ਕਿਵੇਂ ਲੱਗਦਾ?
ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਆਪਣੇ ਘਰ ਵਿੱਚ ਵਾਪਸ ਆਇਆ ਵਾਂ। ਮੈਨੂੰ ਪਾਰਟੀ ਨੇ ਮੇਰੀ ਪਿੱਠ 'ਤੇ ਹੱਥ ਰੱਖਿਆ ਵਾ। ਇਹ ਮਾਂ ਪਾਰਟੀ ਹੈ। ਮਾਂ ਪਾਰਟੀ ਨੇ ਮੈਨੂੰ ਬਹੁਤ ਵੱਡੀ ਸ਼ਕਤੀ ਦਿੱਤੀ ਹੈ। ਮੈਂ ਮੈਂਬਰ ਪੰਚਾਇਤ ਤੋਂ ਮਿਨਿਸਟਰ ਤੱਕ ਦਾ ਸਫ਼ਰ ਜਿਹੜਾ ਅਟੈਂਡ ਕੀਤਾ ਵਾ। ਮੈਨੂੰ ਪਾਰਟੀ ਨੇ ਜ਼ਿਲ੍ਹੇ ਦਾ ਜਥੇਦਾਰ ਬੱਤੀ ਸਾਲ ਬਣਾਇਆ। ਕੋਰ ਕਮੇਟੀ ਦਾ ਮੈਂ ਮੈਂਬਰ ਰਿਹਾ ਵਾਂ। ਦਸ ਸਾਲ ਬਾਅਦ ਮੈਂ ਪੰਜਾਬ ਦੇ ਵਿੱਚ ਵਜ਼ੀਰ ਰਿਹਾ ਵਾਂ ਤੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਮੈਂ ਬਣੇ ਤੋਂ ਬਣਵੇਂ ਤੋਂ ਹੀ ਬਣ ਕੇ ਹੁਣ ਤੱਕ ਹਾਂ। ਔਰ ਇਸ ਪਾਰਟੀ ਦਾ ਮੈਂ ਦੇਣ ਹੀ ਨਹੀਂ ਦੇ ਸਕਦਾ। ਜਿੰਨਾ ਸਤਿਕਾਰ ਮਾਣ ਮੈਨੂੰ akali dal ਨੇ ਦਿੱਤਾ, ਮੈਂ ਸਮਝਦਾ ਕਿ ਮੇਰੀਆਂ ਅਗਲੀਆਂ ਪੀੜ੍ਹੀਆਂ ਵੀ akali dal ਦਾ ਦੇਣ ਨਹੀਂ ਦੇ ਸਕਦੀਆਂ। ਔਰ ਮੈਂ ਵਫਾਦਾਰੀ ਦੇ ਨਾਲ ਪਾਰਟੀ 'ਚ ਕੰਮ ਕੀਤਾ ਔਰ ਮੈਨੂੰ ਕੋਈ ਲਾਲਚ ਨਹੀਂ ਹੁਣ। ਮੈਂ ਮੈਨੂੰ ਸਭ ਤੋਂ ਵੱਡਾ ਲਾਲਚ ਇਹ ਸੀ ਵੀ ਮੈਂ akali dal ਵਿੱਚ ਮਰਾਂ, ਜੀਵਾਂ ਵੀ akali dal ਦੇ ਨਾਲ ਤੇ ਮਰਾਂ ਵੀ akali dal ਦੇ ਨਾਲ। ਉਹ ਮੈਨੂੰ ਮੇਰੀ ਪਾਰਟੀ ਨੇ ਸ਼ਾਮਲ ਕਰ ਲਿਆ ਵਾ। ਮੈਨੂੰ ਹੁਣ ਕੋਈ ਤਮੰਨਾ ਨਹੀਂ ਗੀ ਕਿ ਮੈਂ ਮੈਨੂੰ ਕੋਈ ਲਾਲਚ ਹੈ।
ਲੰਗਾਹ ਸਾਹਿਬ, ਜਿਹੜੇ ਵਿਰੋਧੀ ਤੁਹਾਡੇ ਜਿਹਦਾ ਗਰੁੱਪ ਬਣ ਚੁੱਕੇ ਨੇ, ਕੀ ਇਹਨਾਂ ਨੂੰ ਅਪੀਲ ਕਰੋਗੇ, ਜਿਹੜੇ ਢੀਂਡਸਾ ਗਰੁੱਪ ਜਾਂ ਦੂਸਰੇ ਗਰੁੱਪ ਹੋ ਜਾਏ? ਤੁਸੀਂ ਇੱਕ ਸੀਨੀਅਰ ਲੀਡਰ ਹੋ।
ਇਹ ਇਤਿਹਾਸ 'ਚ ਪਹਿਲੀ ਪਹਿਲਾਂ ਵੀ ਇੱਦਾਂ ਦਾ ਕਈ ਕਈ ਚੱਕਰ ਚੱਲਦੇ ਰਹੇ ਨੇ, ਲੇਕਿਨ ਆਖਰੀ ਆਪਣਾ ਗੁੱਸਾ ਗਿਲਾ ਛੱਡ ਕੇ ਤੇ akali dal ਨੂੰ ਹੀ ਜਾਨ ਪਾਉਂਦੇ ਰਹੇ ਨੇ। ਟੌਹੜਾ ਸਾਹਿਬ ਵੀ ਇੱਦਾਂ ਕਰਦੇ ਰਹੇ ਨੇ, akali dal ਨੂੰ ਮਰਨ ਨਹੀਂ ਦਿੱਤਾ। ਮੈਂ ਢੀਂਡਸਾ ਸਾਹਿਬ ਮੇਰੇ ਪਿਤਾ ਸਮਾਨ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ, ਤਰਲਾ ਕਰਕੇ, ਢੀਂਡਸਾ ਸਾਹਿਬ ਨੇ, ਆਪਣੇ ਮਲੂਕਾ ਸਾਹਿਬ ਆ, ਆਪਣੇ ਰੱਖੜਾ ਜੀ ਨੇ, ਚੰਦੂ ਮਾਜਰਾ ਜੀ ਨੇ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿਹੜੀ ਮਾਂ ਪਾਰਟੀ ਹੈ, ਜਿਨ੍ਹਾਂ ਨੇ ਇੰਨਾ ਵੱਡਾ ਸਤਿਕਾਰ ਦਿੱਤਾ, ਬਾਦਲ ਤੋਂ ਬਾਅਦ ਢੀਂਡਸਾ ਸਾਹਿਬ ਹੀ ਅਗਵਾਈ ਕਰਦੇ ਸੀ, ਉਸ ਆਖਰੀ ਸਮੇਂ ਉਸ ਪਾਰਟੀ ਨੂੰ ਸ਼ਕਤੀ ਦੇਣ ਤਾਂ ਕਿ ਅਸੀਂ ਮੁੜ ਆਪਣਾ ਇੱਜ਼ਤ ਮਾਣ ਸਤਿਕਾਰ ਜਿਹੜਾ ਵਾ ਬਹਾਲ ਕਰ ਸਕੀਏ। ਔਰ ਮੈਂ ਸਮਝਦਾ ਮੇਰਾ ਤਰਲਾ ਮਿੰਨਤ ਜਿਹੜਾ ਇਹਨਾਂ ਦੇ ਅੱਗੇ ਚੱਲੂਗਾ।
ਲੰਗਾਹ ਸਾਹਿਬ, ਜਿਹੜਾ ਦੌਰ ਮਾੜਾ ਆਇਆ, ਤੁਸੀਂ ਸਮਝਦੇ ਵਿਰੋਧੀਆਂ ਦੀ ਸਾਜ਼ਿਸ਼, ਤੇ ਹੁਣ ਇਹਨੂੰ ਫਿਰ ਕਿੱਦਾਂ ਜਵਾਬ ਦੋਗੇ ਵਿਰੋਧੀਆਂ ਨੂੰ?
ਮੈਂ ਸਮਝਦਾ ਕਿ ਵਿਰੋਧੀ ਬਹੁਤ ਅਕਲ ਸਿਖਾਉਂਦੇ ਨੇ, ਗਿਆਨ ਸਿਖਾਉਂਦੇ ਨੇ ਔਰ ਇਹੋ ਜਿਹੇ ਗਿਆਨ ਵਿੱਚ ਆਪਣਿਆਂ ਨੂੰ ਪਰਖਣ ਦਾ ਮੌਕਾ ਮਿਲ ਜਾਂਦਾ ਵੀ ਆਪਣੇ ਨਾਲ ਕਿਹੜੇ ਨੇ। ਬੜਾ ਲਾਣਾ ਬਾਣਾ ਨਾਲ ਤੁਰਿਆ ਫਿਰਦਾ ਵਾ। ਜਦੋਂ ਮੁਸੀਬਤ ਆਉਂਦੀ ਹੈ ਤੇ ਫਿਰ ਚੰਦ ਬੰਦੇ ਹੀ ਰਹਿ ਜਾਂਦੇ ਨੇ ਔਰ ਉਹ ਚੰਦ ਬੰਦੇ ਚਟਾਨ ਵਾਂਗ ਮਗਰ ਨਜ਼ਰ ਆਉਂਦੇ ਨੇ ਔਰ ਉਹਨਾਂ ਬੰਦਿਆਂ ਦੇ ਸਿਰ 'ਤੇ ਹੀ ਬੰਦਾ ਜਿੰਦਾ ਰਹਿੰਦਾ ਵਾ। ਮੈਨੂੰ ਤਾਂ ਵਰਕਰਾਂ ਨੇ ਹੀ ਜਿੰਦਾ ਰੱਖਿਆ ਵਾ। ਅੱਠ ਨੌ ਸਾਲ ਤੋਂ ਮੈਂ ਪਾਰਟੀ ਤੋਂ ਪਰਾਂ ਜਾ ਕੇ ਤੇ ਬੈਠਾ ਰਿਹਾ ਵਾਂ।
ਮੇਰੀ ਕਿਸੇ ਨੇ ਬਾਤ ਹੀ ਨਹੀਂ ਪੁੱਛੀ, ਲੇਕਿਨ ਲੋਕ ਵੀ ਰੱਬ ਦੀ ਆਵਾਜ਼ ਆ। ਜਿਹੜੇ ਮੇਰੇ ਜ਼ਿਲ੍ਹੇ ਦੇ ਲੋਕ ਸੀਗੇ, ਉਹਨਾਂ ਦੀ ਆਵਾਜ਼ ਰੱਬ ਨੇ ਸੁਣੀ ਤੇ ਮੈਨੂੰ ਪੰਥ ਵਿੱਚ ਵੀ ਸ਼ਾਮਲ ਕੀਤਾ, ਮੈਨੂੰ ਅਕਾਲ ਤਖਤ ਤੇ ਗੁਰੂ ਸਾਹਿਬ ਨੇ ਵੀ ਸ਼ਾਮਲ ਕੀਤਾ ਤੇ ਅੱਜ ਮੈਂ akali dal 'ਚ ਵੀ ਸ਼ਾਮਲ ਹੋ ਗਿਆ।
ਜਿਹੜੇ ਵਿਰੋਧੀ ਗ- ਨੇ ਇਹੋ ਜਿਹੇ ਝੂਠੇ ਆਰੋਪ ਲਾ ਕੀਤਾ, ਹੁਣ ਅੱਗੇ ਫਿਰ ਉਹਨਾਂ ਦਾ ਕਿੱਦਾਂ ਚੱਲ ਰਹੀ ਰਣਨੀਤੀ, ਕਿਵੇਂ ਰਹੇਗੀ ਗਾੜੀ?
ਜਿਹੜੇ ਮੇਰੇ ਵਿਰੋਧੀਆਂ ਨੇ ਮੈਨੂੰ ਰਗੜਿਆ ਨਾ, ਜਿਹੜੀ ਮੌਤ ਉਹ ਮਰ ਰਹੇ ਨੇ, ਇਹ ਮੌਤ ਕੋਈ ਨਾ ਮਰੇ। ਜਿਹੜਾ ਔਲਾਦ ਕੋਲੋਂ ਦੁਖੀ ਹੋ ਜਾਂਦਾ, ਉਹ ਸਮਝੇ ਮੈਂ ਜਹਾਨ ਤੋਂ ਮਰ ਗਿਆ। ਮੇਰੇ ਤੇ ਆਰੋਪ ਲਵਾਉਂਦਾ, ਆਪਣੇ ਢੱਕ ਨਹੀਂ ਸਕਦਾ। ਤੇ ਮੈਨੂੰ ਉਹਨਾਂ ਦੇ ਕੋਈ ਗੱਲ ਨਹੀਂ, ਐਸੀਆਂ ਭੁਆਂਟਣੀਆਂ ਦਾਂਗੇ ਜਿਹੜੀਆਂ ਉਹਨਾਂ ਨੂੰ ਘਰ ਲੱਭਣੇ ਔਖੇ ਹੋ ਜਾਣ। ਮਾਰਾਂਗੇ, ਰਾਜਨੀਤੀ ਨਾਲ ਮਾਰਾਂਗੇ। ਮੈਨੂੰ ਤੇ ਆਪਣਿਆਂ ਨੇ ਘੇਰ ਕੇ ਮਾਰ ਦਿੱਤਾ, ਨਹੀਂ ਤਾਂ ਉੱਗਣ ਹੀ ਨਹੀਂ ਦੇਣਾ।